ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ baba hazara singh ji ਦੇ ਬਚਨਾਂ ਦੇ ਵਿੱਚੋਂ ਡਾਕਟਰ ਸਾਹਿਬ ਜੀ ਦੇ ਨਾਲ ਜਦੋਂ ਮੇਲ ਮਿਲਾਪ ਹੋਇਆ, ਉਸ ਭਾਗ ਦੇ ਵਿੱਚੋਂ ਅਗਲੀ ਸਾਖੀ ਆਪ ਜੀ ਸਰਵਣ ਕਰਿਓ। ਸੋ ਡਾਕਟਰ ਸਾਹਿਬ ਜੀ ਦੇ ਕਹਿਣ ਮੁਤਾਬਕ ਉਹਨਾਂ ਨੂੰ ਮੌਤ ਦਾ ਡਰ ਨਾ ਰਿਹਾ ਤੇ ਮਨ ਨਿਰਭੈ ਹੋ ਗਿਆ, ਬੇਪਰਵਾਹੀ ਹੋ ਗਈ, ਕੋਈ ਫਿਕਰ ਚਿੰਤਾ ਨਾ ਰਹੀ। ਸਿਰ ਨੂੰ ਹੀ ਕੁਝ ਹੋਇਆ ਜਿਵੇਂ ਧਰਤੀ ਤੋਂ ਉੱਪਰ ਉੱਪਰ ਹੀ ਕੋਈ ਰਹਿੰਦਾ ਹੈ। ਨੀਂਦ ਨਹੀਂ ਸੀ ਆਉਂਦੀ ਤੇ ਸਾਰੇ ਪਰਿਵਾਰ ਨੂੰ ਚਿੰਤਾ ਹੋਈ ਕਿ ਇਹ ਕੀ ਹੋ ਗਿਆ। ਤੇ ਮੈਨੂੰ ਮਹਾਂਪੁਰਖ ਸੰਤ baba hazara singh ji ਦੇ ਕੋਲ ਲੈ ਗਏ ਤੇ ਸੰਤਾਂ ਨੇ ਮੇਰੀ ਦਸ਼ਾ ਦੇਖੀ, ਉਹ ਸਭ ਜਾਣਦੇ ਸਨ। ਕਹਿਣ ਲੱਗੇ, ਬਿਰਤੀ ਘਰਾ ਟੱਪ ਗਈ ਹੈ, ਚੌਥੇ ਪਦ ਨੂੰ ਪੁੱਜ ਗਈ ਹੈ, ਮਨ ਚੜ੍ਹਿਆ ਦਸਵੇਂ ਆਕਾਸ਼। ਅੰਮ੍ਰਿਤਸਰੋਂ ਦੋ ਬੱਤੀਆਂ ਲਵਾ ਲਿਆਓ। ਤੇ ਮੈਨੂੰ ਅੰਮ੍ਰਿਤਸਰ ਲੈ ਗਏ। ਹਸਪਤਾਲ ਵਾਲਿਆਂ ਡਾਕਟਰਾਂ ਮੇਰੇ ਸਿਰ 'ਤੇ ਲੋਹੇ ਦਾ ਟੋਪ ਪਾ ਦਿੱਤਾ ਤੇ ਮੈਂ ਬਾਣੀ ਪੜ੍ਹਦਾ ਰਿਹਾ। ਜਦੋਂ ਮੈਨੂੰ ਕਰੰਟ ਲਾਇਆ ਤਾਂ ਮੈਂ ਬੇਹੋਸ਼ ਹੋ ਗਿਆ। ਕਿੰਨੀ ਦੇਰ ਇੰਝ ਹੀ ਰਿਹਾ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਮੈਂ ਨਿਤਨੇਮ ਕਰ ਰਿਹਾ ਸਾਂ। ਨਾਮ ਬਾਣੀ ਰੋਮ ਰੋਮ ਵਿੱਚ ਵੜ ਗਏ ਸਨ। ਤੇ ਅੰਮ੍ਰਿਤਸਰ ਵਾਲੇ ਡਾਕਟਰ ਕਹਿਣ ਲੱਗੇ, ਇੱਕ ਵਾਰੀ ਫੇਰ ਲੈ ਕੇ ਆਇਓ। ਮੈਨੂੰ ਇਹ ਪਰਿਵਾਰ ਵਾਲੇ ਦੂਜੀ ਵਾਰੀ ਫਿਰ ਲੈ ਕੇ ਗਏ, ਫਿਰ ਇੰਝ ਹੀ ਹੋਇਆ। ਤੇ ਉਹ ਡਾਕਟਰ ਕਹਿਣ ਲੱਗੇ, ਇੱਕ ਕਰੰਟ ਹੋਰ ਲੱਗੇਗਾ, ਫਿਰ ਕੁਝ ਦਿਨਾਂ ਬਾਅਦ ਆਇਓ। ਮੈਨੂੰ ਸੰਤਾਂ ਕੋਲ ਲੈ ਕੇ ਆਏ, ਸਾਰੀ ਗੱਲ ਦੱਸੀ। ਕਹਿਣ ਲੱਗੇ, ਹੁਣ ਨਹੀਂ ਜਾਣਾ, ਬਾਬਾ ਜੀ ਨੇ ਬਚਨ ਕੀਤਾ ਕਿ ਭਾਈ ਹੁਣ ਨਹੀਂ ਜਾਣਾ, ਹੋਰ ਬੱਤੀ ਦੀ ਲੋੜ ਨਹੀਂ। ਸੋ ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਕਹਿੰਦੇ, ਮੈਨੂੰ ਮੌਤ ਤੋਂ ਬਹੁਤ ਡਰ ਲੱਗਣ ਲੱਗ ਪਿਆ। ਮੈਨੂੰ ਹਰ ਵੇਲੇ ਇੰਝ ਲੱਗਦਾ ਸੀ ਕਿ ਹੁਣੇ ਮੈਨੂੰ ਕੋਈ ਮਾਰ ਦੇਵੇਗਾ, ਮੈਨੂੰ ਹੁਣ ਹੁਣੇ ਕਿਸੇ ਨੇ ਮਾਰ ਦੇਣਾ ਹੈ। ਜੇ ਦੋ ਬੰਦੇ ਵੀ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਤਾਂ ਮੈਨੂੰ ਲੱਗਦਾ ਕਿ ਉਹ ਮੇਰੀਆਂ ਹੀ ਗੱਲਾਂ ਕਰਦੇ ਨੇ। ਅਤੇ ਜੇ ਕਿਸੇ ਨੇ ਇਲਾਜ ਲਈ ਹਸਪਤਾਲ ਝੋਟਾ ਲੈ ਕੇ ਆਉਣਾ ਤਾਂ ਮੈਂ ਡਰ ਜਾਣਾ। ਮੈਂ ਸੋਚਣਾ ਕਿ ਸੁਣਿਆ ਧਰਮਰਾਜ ਝੋਟੇ 'ਤੇ ਚੜ੍ਹ ਕੇ ਆਉਂਦਾ, ਸ਼ਾਇਦ ਉਹੀ ਆ ਗਿਆ ਹੈ। ਮੇਰੀ ਹਾਲਤ ਬਹੁਤ ਖਰਾਬ ਹੋ ਗਈ, ਮੇਰੀ ਸਿਹਤ ਵੀ ਬਹੁਤ ਖਰਾਬ ਹੋ ਗਈ ਸੀ।
ਮੈਨੂੰ ਫਿਰ ਸੰਤ baba hazara singh ji ਕੋਲ ਘੁੰਮਣੀ ਲੈ ਕੇ ਆਏ ਅਤੇ ਬਾਬਾ ਜੀ ਆ ਮੈਨੂੰ ਘਰ ਲੈ ਗਏ ਅਤੇ ਮਾਤਾ ਜੀ ਕਹਿਣ ਲੱਗੇ, ਨਿਹੰਗਾ ਤੈਨੂੰ ਕੀ ਹੋ ਗਿਆ, ਤੂੰ ਇੰਨਾ ਲਿੱਸਾ ਕਿਉਂ ਹੋ ਗਿਆ? ਸੰਤਾਂ ਨੇ ਮੈਨੂੰ ਕਿਹਾ ਲੱਸੀ ਬਣਾ, ਅਤੇ ਮੈਂ ਲੱਸੀ ਬਣਾਈ, ਉਹਨਾਂ ਨੇ ਪੀਤੀ, ਮੈਨੂੰ ਵੀ ਪਿਆਈ। ਫਿਰ ਵਿਹੜੇ 'ਚ ਖਲੋ ਕੇ ਕਾਲ ਨੂੰ ਗਾਲਾਂ ਕੱਢਣ ਲੱਗ ਪਏ ਅਤੇ ਕਹਿੰਦੇ, ਜਿਹੜਾ ਵੀ ਚੌਥੇ ਪਦ ਨੂੰ ਪਹੁੰਚਦਾ ਤੂੰ ਉਹਨੂੰ ਹੀ ਘੇਰ ਲੈਂਦਾ, ਉਹਨੂੰ ਹੀ ਫੜ ਲੈਂਦਾ, ਜਿਹੜਾ ਵੀ ਚੌਥੇ ਪਦ ਨੂੰ ਲੰਘਦਾ ਤੂੰ ਉਹਨੂੰ ਹੀ ਮਰੋੜ ਲੈਂਦਾ। ਕੋਈ ਲਗਭਗ ਦਸ ਮਿੰਟ ਬਹੁਤ ਗੁੱਸੇ ਵਿੱਚ ਗਾਲਾਂ ਕੱਢਦੇ ਰਹੇ। ਇੰਝ ਸੀ ਜਿਵੇਂ ਕਾਲ ਹੱਥ ਜੋੜ ਕੇ ਸਾਹਮਣੇ ਖੜ੍ਹਾ ਸਭ ਕੁਝ ਸੁਣ ਰਿਹਾ ਹੋਵੇ। ਅਤੇ ਫਿਰ ਮੈਨੂੰ ਆਪਣੇ ਕੋਲ ਹੀ ਰਾਤ ਰੱਖਿਆ ਅਤੇ ਡਾਕਟਰ ਸਾਹਿਬ ਜੀ ਸੁਪਤਨੀ ਬੀਬੀ ਰਾਜ ਉਹਨਾਂ ਨੂੰ ਗੁਆਰ ਭੇਜ ਗੁਆਰੇ ਭੇਜ ਦਿੱਤਾ। ਅਗਲੇ ਦਿਨ ਮੈਨੂੰ ਭਾਗੋਵਾਲ ਭੇਜ ਦਿੱਤਾ ਅਤੇ ਕਹਿਣ ਲੱਗੇ, ਡਿਊਟੀ 'ਤੇ ਜਾਇਆ ਕਰ, ਹੁਣ ਹੋਰ ਬੱਤੀਆਂ ਨਾ ਲਵਾਈਂ। ਅਤੇ ਦੋ ਕੁ ਮਹੀਨਿਆਂ ਬਾਅਦ ਮੈਂ ਪੂਰੀ ਤਰ੍ਹਾਂ ਰਾਜੀ ਠੀਕ ਹੋ ਗਿਆ। ਸੋ ਡਾਕਟਰ ਸਾਹਿਬ ਕਹਿੰਦੇ ਕਿ ਮੇਰੇ ਦਿਮਾਗ ਦਾ ਪੱਥਰ ਅਜੇ ਵੀ ਬਹੁਤਾ ਠੀਕ ਨਹੀਂ। ਧੰਨ ਹਨ ਮਹਾਂਪੁਰਖ। ਇੱਕੋ ਜਿਹਾ ਲੈਵਲ ਨਹੀਂ ਰਹਿੰਦਾ। ਸਿੱਖੀ ਬਾਰੇ ਬਹੁਤ ਸੋਚਦਾ ਹਾਂ। ਇੱਕ ਰਾਤ ਮੈਨੂੰ ਸੁਪਨਾ ਆਇਆ, ਸੁਪਨੇ ਵਿੱਚ ਪਤਾ ਨਹੀਂ ਮੈਂ ਕਿੱਥੇ ਚਲਾ ਗਿਆ। ਇੱਕ ਉੱਚੇ ਜਿਹੇ ਥੜ੍ਹੇ 'ਤੇ ਸੰਤ ਬੈਠੇ ਸਨ। ਇੰਝ ਲੱਗਿਆ ਜਿਵੇਂ ਸੋਹਲਾਂ ਵਾਲਾ ਕੁਲਦੀਪ ਸਿੰਘ ਪੋਥੀ ਪੜ੍ਹਦਾ ਸੀ। ਕਾਫੀ ਸੰਗਤ ਬੈਠੀ ਸੀ, ਸ਼ਾਂਤ ਵੀ ਪਿੱਛੇ ਹੋ ਕੇ ਬੈਠਾ ਹੋਇਆ ਸੀ। ਸੰਤਾਂ ਨੇ ਮੈਨੂੰ ਲੱਸੀ ਪਿਆਈ, ਭਾਂਡੇ 'ਚ ਮੈਂ ਆਪਣੇ ਵਾਲੇ ਰੱਖੇ, ਉਹਨਾਂ ਦੇ ਨਹੀਂ ਵਰਤੇ। ਉਹਨਾਂ ਨੇ ਆਪ ਲੱਸੀ ਮੇਰੇ ਭਾਂਡੇ 'ਚ ਪਾ ਦਿੱਤੀ। ਫਿਰ ਇੱਕ ਹੋਰ ਬਾਟਾ ਪਿਆਈ। ਫਿਰ ਪਤਾ ਨਹੀਂ ਉਹਨਾਂ ਕੀ ਕੀਤਾ, ਮੇਰੇ ਅੰਦਰ ਕੁਝ ਜਗਾ ਦਿੱਤਾ। ਅੰਦਰ ਲੋਅ ਹੋ ਗਈ, ਚਾਨਣ ਹੋ ਗਿਆ, ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ।
ਗੁਰੂ ਪਿਆਰਿਓ, ਇਹ ਸਨ ਸੰਤ baba hazara singh ji ਅਤੇ doctor shiv singh ji gurdaspur ਵਾਲਿਆਂ ਦੇ ਨਾਲ ਜਿਹੜੇ ਬਾਬਾ ਜੀ ਦੇ ਬਚਨ ਬਿਲਾਸ ਹੋਏ ਸਨ। ਸੋ ਆਪਾਂ ਵੀ ਮਹਾਂਪੁਰਖਾਂ ਦੇ ਬਚਨ ਮੰਨੀਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਅੰਮ੍ਰਿਤਧਾਰੀ ਹੋ ਕੇ ਗੁਰਸਿੱਖ ਪਿਆਰਿਆਂ ਵਾਲਾ ਜੀਵਨ ਬਤੀਤ ਕਰੀਏ, ਮਲਪਾ ਖਾਣਿਆਂ ਦਾ ਤਿਆਗ ਕਰਕੇ ਗੁਰੂ ਚਰਨਾਂ ਨਾਲ ਲੱਗ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਕਿਉਂਕਿ ਬਾਬਾ ਜੀ ਵੀ ਕਹਿੰਦੇ ਸਨ ਕਿ ਭਾਈ ਜਿਹੜੇ ਵੀ ਸੰਸਾਰ 'ਤੇ ਜੀਵ ਹਨ, ਸਾਰੇ ਮਲਪਕ ਖਾਣੇ ਤਿਆਗ ਕੇ ਗੁਰੂ ਨਾਨਕ ਸਾਹਿਬ ਜੀ ਦੇ ਝੰਡੇ ਹੇਠ ਇਕੱਠੇ ਹੋਣ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਨਾਲ ਚਰਨ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਿਉਂਕਿ ਘਰ ਘਰ ਬਾਬਾ ਜੀ ਦੇ ਬਚਨ ਘਰ ਘਰ ਪਹੁੰਚ ਸਕਣ। ਵਾਹਿਗੁਰੂ ਜੀ।